ਕਹਿੰਦੇ ਕੰਮ ਅਮਰੂਦ ਅਮਰੂਦ।
ਉਸ ਤੋਂ ਥੱਲੇ ਜਾ ਕੇ ਨਾ ਥੱਲੇ ਨੂੰ ਘੁੰਮ ਜਾਣਾ।
ਕਹਿੰਦੇ ਪਾਕਿਸਤਾਨ ਨੂੰ ਛੱਡਣਾ ਆ ਕਰਕੇ ਸਿੱਧਾ। ਮੂਸੇ ਜੱਟ ਦੀ Haveli.
ਤੇ ਟਾਇਰ ਟੂਰ ਸਾਰੇ ਪਵਾ।
ਹੂੰ ਹੂੰ ਤਿਆਰ ਕਰ ਲਈ ਬਾਕੀ ਦਾ।
ਆਪਾਂ ਪਹੁੰਚ ਗਏ ਹਾਂ ਜੀ ਤਖਤ ਸ੍ਰੀ ਦਮਦਮਾ ਸਾਹਿਬ। ਆ ਜੀ Sabbe ਬਾਈ ਦਾ ਘਰ। ਕੀ ਹਾਲ ਨੇ ਬਾਈ?
ਠੀਕ ਹੈ ਵੱਡੇ ਬਾਈ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਜਾ ਰਹੇ ਹਾਂ ਜੀ ਅੱਜ Sidhu Moose Wala ਦੇ ਪਿੰਡ ਮਾਨਸੇ ਵੱਲ ਹੈ। ਚਲੋ ਮਿਲਦੇ ਹਾਂ ਅੱਗੇ ਵਲੌਗ 'ਚ। ਸਿਮਰਾ ਰੈਡੀ ਹੈ, ਆਪਣੀ ਟੀਮ ਸਾਰੀ ਚੱਲੀ ਅੱਜ ਹੈ। ਚੱਲਦੇ। ਲਓ ਵੀ ਮਿੱਤਰੋ, ਗੁਰੂ ਸਾਹਿਬ ਪਹੁੰਚ ਗਏ ਸੀ ਆਪਾਂ। ਚੱਲਦੇ ਹੁਣ ਗਾਂਹ ਨੂੰ ਇੱਥੋਂ ਸ਼੍ਰੀ ਮੁਕਤਸਰ ਸਾਹਿਬ ਤੇ ਡੀਜ਼ਲ ਪਾਉਣਾ ਆਪਾਂ।
ਬਸ ਠੀਕ ਹੈ। ਆ ਲਾਈ ਪਏ।
ਖੁੱਲ ਗਿਆ।
ਹਾਂਜੀ ਮਿੱਤਰੋ, ਕਹਿੰਦੇ ਆਪਾਂ ਪਹੁੰਚ ਗਏ ਸੀ ਪੈਟਰੋਲ ਪੰਪ ਤੇ। ਆਹ ਆਪਣੀ ਖੜੀ ਰਾਣੀ ਸੁੰਦਰਾ। ਚੱਲਦੇ ਹਾਂ ਆਪਾਂ ਹੁਣ ਅੱਗੇ। ਕਹਿੰਦੇ ਆਪਣੇ ਸਾਰੇ ਟੀਮ ਮੈਂਬਰ ਚੱਲੇ ਅੱਜ, ਅਜੀਤ ਕੈਟਰਿੰਗ ਨਾਲ ਆਪਣੇ ਬਲਜਿੰਦਰ ਕੈਟਰਿੰਗ ਚੱਲੇ ਅੱਜ। ਕਹਿੰਦੇ ਮਿੱਤਰੋ, ਮੁਕਤਸਰ ਪਹੁੰਚ ਗਏ ਸੀ ਆਪਾਂ ਤੇ ਹੁਣ ਬਸ ਚੱਲਦੇ ਹਾਂ ਅੱਗੇ ਬਠਿੰਡੇ ਨੂੰ। ਉਹ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੈਨੂੰ ਤੇਲ ਫੂਕਦੇ ਮਿਲ ਜਾਂਗੇ।
ਇੱਕ ਹੀ ਖਰਾਬ ਮਲੋਟ
ਬਠਿੰਡਾ।
ਬਠਿੰਡਾ।
ਟੋਟ ਆਇਆ ਨੂੰ ਗਏ ਹੈ।
In about thirteen kilometers, keep right.
Bathinda. ਅੱਛਾ, ਉੱਥੋਂ ਦਾ ਕੋਟਕਪੂਰਾ ਰੋਡ ਆਏਗਾ।
ਕਪੂਰਥਲਾ, ਕੋਟਕਪੂਰਾ।
ਲਓ ਜੀ, ਕਹਿੰਦੇ ਬਠਿੰਡੇ ਪਹੁੰਚ ਚੱਲੇ ਆਪਾਂ। ਆਪਾਂ ਪਾ ਕੇ ਆ ਗਏ ਸੀ ਅੱਜ ਕੁੜਤਾ ਪਜਾਮਾ, ਤੇ ਕੁੜਤਾ ਪਜਾਮਾ ਆਪਣਾ ਵੱਟੋ ਵੱਟੀ ਹੋ ਗਿਆ ਮਿੱਤਰੋ। ਲਓ ਜੀ ਮਿੱਤਰੋ, ਕਹਿੰਦੇ ਪਹੁੰਚ ਗਏ ਬਠਿੰਡੇ ਤੇ ਆ ਗਏ ਉਹ ਦੂਜੇ, ਕੀ ਉਹਨੂੰ ਕਹਿੰਦੇ, ਥਰਮਲ ਪਲਾਂਟ ਜੇ।
ਇਹ ਦਿੱਕਤ ਜੇ ਥਰਮਲ ਪਲਾਂਟ, ਨਿੱਕੇ ਨਿੱਕੇ ਥਰਮਲ ਪਲਾਂਟ।
ਹਾਂ,
ਲੋਕੇਸ਼ਨ ਲਾ ਲਓ ਇਹ।
ਉਸ ਤੋਂ ਥੱਲੇ ਜਾ ਕੇ ਨਾ ਥੱਲੇ ਨੂੰ ਘੁੰਮ ਜਾਣਾ।
ਕਹਿੰਦੇ ਪਾਕਿਸਤਾਨ ਨੂੰ ਛੱਡਣਾ ਆ ਕਰਕੇ ਸਿੱਧਾ।
ਅੱਛਾ ਅੱਛਾ। ਵੱਜ ਗਿਆ ਕੋਨ?
ਦਸ ਵਜੇ ਚੱਲੇ।
ਦਸ ਹੋ ਰਹੇ ਹਲੇ ਤਾਂ ਕਿਹਦਾ ਜੇ।
ਮਿੱਤਰੋ, ਕਹਿੰਦੇ ਬਠਿੰਡੇ 'ਚ ਫਿਰਦੇ ਆ ਤੇ ਮਾਨਸੇ ਰੋਡ ਤੇ ਪੈ ਗਏ ਆ ਆਪਾਂ, ਤੇ ਚੱਲਦੇ ਆ ਆਪਾਂ ਹੁਣ, ਬਸ ਚੱਲੀ ਜਾਂਦੇ ਆ। ਮੂਸੇ ਜਾਣਾ ਮੂਸੇ। ਕਹਿੰਦੇ ਵਿਊ ਬਹੁਤ ਘੈਂਟ ਅੱਜ ਵੈਸੇ, ਬੱਦਲਾਂ ਦਾ ਵੀ ਉੱਤੇ।
ਸਹੀ ਗੱਲ ਆ, ਮੌਸਮ ਬਹੁਤ ਹੌਟ ਹੈ।
ਹਾਂ, ਪੂਰਾ ਐਨ ਸਿਰਾ। ਕਹਿੰਦੇ ਕੰਮ ਅਮਰੂਦੋ ਅਮਰੂਦੀ ਹੋਣ ਲੱਗਾ, ਅਮਰੂਦੋ ਅਮਰੂਦੀ। ਇਹ ਤਲਵੰਡੀ ਸਾਬੋ ਪਹੁੰਚ ਗਏ ਸੀ ਮਿੱਤਰੋ ਆਪਾਂ, ਤਲਵੰਡੀ ਸਾਬੋ। ਧੱਕਾ ਲਾ ਦੋ ਯਾਰ ਗੱਡੀ ਨੂੰ, ਬਾਈ ਕਹਿੰਦਾ। ਲਓ ਜੀ, ਕਹਿੰਦੇ ਆਪਣੇ ਨਾਲ ਦੇ ਸਾਰੇ ਧੱਕਾ ਲਾ ਰਹੇ ਗੱਡੀ ਨੂੰ। ਕਰਤੀ ਸਟਾਰਟ ਵੀ। ਠੀਕ ਆ ਯਾਰ। ਮਿੱਤਰੋ, ਕਹਿੰਦੇ ਢਾਬੇ ਤੇ ਰੁਕੇ ਸੀ, ਹੁਣ ਸਮੋਸੇ ਖਾਣ ਲੱਗੇ ਆ ਆਪਣੇ ਮਿੱਤਰ ਸਾਰੇ। ਲਓ ਜੀ ਬੈਠੇ।
ਹਾਂ, ਇਹ ਹੁਣ ਸਮੋਸੇ ਖਾਣ ਰੁਕ ਗਏ, ਸਮੋਸੇ ਖਾਣੇ ਮੁੰਡਿਆਂ ਸਮੋਸੇ। ਹਾਂ,
ਨਹੀਂ
ਲਓ ਜੀ ਮਿੱਤਰੋ, ਸਮੋਸੇ ਆ ਗਏ ਆਪਣੇ, ਲਾ ਕੇ ਫਿਰ ਚੱਲਦੇ ਆਂ ਆਪਾਂ। ਉਹ ਕਹਿੰਦੇ ਸਮੋਸੇ ਸਮੋਸੇ ਖਾ ਕੇ ਆ ਗਏ ਆਪਾਂ ਆਪਣੀ ਰਾਣੀ ਕੋਲ ਤੇ ਚੱਲਦੇ ਆਂ ਆਪਾਂ ਹੁਣ ਫਿਰ ਕਹਿੰਦੇ ਮੂਸੇ ਪਿੰਡ ਨੂੰ ਪਾਉਣੇ ਚਾਲੇ।
ਯਾਰ
ਲੋ ਵੀ ਮਿੱਤਰੋ, ਕਹਿੰਦੇ ਕਿੱਥੇ ਪਹੁੰਚ ਗਏ ਮੂਸੇ, ਜਿੱਥੇ ਮੂਸੇ ਵਾਲੇ ਦੀ ਸਮਾਧ ਬਣੀ ਉੱਥੇ ਪਹੁੰਚ ਗਏ ਆਪਾਂ।
ਆਹ ਵਾਲੇ ਆਪਾਂ ਗੱਡੀ ਨਾ ਉਹ ਉੱਥੇ ਕਰਦੇ ਲਾ ਦਿਆਂਗੇ ਗਾਂ।
ਅੱਛਾ, ਇੱਥੇ ਦਾ ਸੰਸਕਾਰ ਕੀਤਾ ਹੈ।
ਹਾਂ, ਇੱਥੇ ਸੰਸਕਾਰ ਲਾਸਟ ਰਹਿ ਗਿਆ।
ਉਹ ਜਿੱਥੇ ਕੋ ਬਣਾਈ
ਇੱਥੋਂ ਭਾਵੇਂ ਕੱਟ ਦੇ ਤੇ ਭਾਵੇਂ ਕੋਈ ਜਦੋਂ ਮਰਜ਼ੀ ਲੈ ਚੱਲ। ਸਾਵੇ ਸਿੱਧੂ ਮੂਸੇ ਵਾਲੇ ਬੜਾ ਤਗੜਾ ਜੁਗਾੜ ਬਣਿਆ ਹੋਇਆ ਕਿ ਦਫ਼ਤਰ ਜਨ ਬਣਾਇਆ ਨੇ।
ਆ ਵਾਕਈ ਇਹ ਸਾਰਾ ਜੁਗਾੜ ਬਣਿਆ।
ਲੋ ਵੀ ਕਹਿੰਦੇ ਪਹੁੰਚ ਗਏ ਮੂਸੇ, ਪੂਰੀ ਰੌਣਕ ਆ ਯਾਰ ਇੱਥੇ ਤਾਂ।
ਅੱਛਾ, ਇਹਨਾਂ ਕੀ ਬਣਾ ਲਈ
ਲੋ ਵੀ ਮਿੱਤਰੋ, ਕਹਿੰਦੇ ਪਹੁੰਚ ਗਏ ਆਪਾਂ ਮੂਸੇ ਵਾਲੇ ਦੇ ਟਾਹਲੀ ਵਾਲੇ ਖੇਤ
ਪਹੁੰਚ ਕੇ ਪਹੁੰਚ ਗਏ ਖੇਤ।
ਆ ਗਏ ਵੀ ਆਪਾਂ ਸਾਰੇ ਹੈਂ।
ਛੋਲੇ ਮੰਜੀਆਂ ਦੇ ਨਾਲ ਹੀ ਬਣੇ ਹੋਏ ਨੇ।
ਅੱਛਾ, ਇੱਥੇ ਇੱਥੇ ਬੈਠੇ ਨੇ ਸਿਕਿਉਰਿਟੀ ਗਾਰਡ।
ਉਹ ਇੱਥੇ ਪੁਰਾਣੇ ਘਰੇ, ਪੁਰਾਣੇ ਘਰੇ
ਆ ਵੀ ਉਹਦਾ ਟਾਹਲੀ ਵਾਲਾ ਖੇਤ ਹੈ,
ਅੱਛਾ, ਉੱਥੇ ਵੀ।
ਯਾਦ ਘਰ ਉੱਤੇ ਚੜਨਾ ਸਖਤ ਮਨਾ ਭਾਈ।
ਇਹ ਆ ਮੂਸੇ ਵਾਲੇ ਦਾ ਟਾਹਲੀ ਵਾਲਾ ਖੇਤ ਹੈ।
ਉੱਪਰ ਨਹੀਂ ਚੜ ਸਕਦੇ, ਵੇਖ ਜਾਂਦੇ ਨੇ। ਅੱਗੇ ਤੇ ਥੋੜਾ ਜਿਹਾ ਉਹ ਸ਼ੀਸ਼ੇ ਦੇ ਬੰਦ ਨੇ।
ਅੱਛਾ, ਓਪਨ ਕਰਤਾ।
ਹੂੰ ਕੀ ਹੈ।
ਇਹ ਮੂਸਾ ਜੱਟ।
ਹੂੰ ਜਿਹੜੇ ਘਰੇ ਫੋਟੋਆਂ ਨਾ ਉਹ ਇਸ ਤੋਂ ਜ਼ਿਆਦਾ ਸੋਹਣੀ ਬਣੀ।
ਅੱਛਾ, ਫਿਰ ਵੀ ਬਣੇ।
ਹੂੰ
ਮਿੱਤਰੋ, ਕਹਿੰਦੇ ਰੌਣਕ ਫੁੱਲ ਰਹਿੰਦੀ ਇੱਥੇ।
ਅਜੇ ਤਾਂ ਦੁਪਹਿਰ ਹੈ।
ਇਹ ਤਾਂ ਦੁਪਹਿਰ ਦਾ ਟਾਈਮ ਆ ਤੇ ਨਾਲੇ ਅੱਜ ਹੈਗਾ ਵੀ ਵੀਰਵਾਰ, ਜੇ ਕਿਤੇ ਐਤਵਾਰ ਹੋਵੇ। ਲਓ ਮਿੱਤਰੋ, ਕਹਿੰਦੇ ਟੀ-ਸ਼ਰਟ ਵੇਖ ਲਈਏ ਮੂਸੇ ਵਾਲੇ ਦੀ ਆਪਣੇ ਫਤਿਹ ਵਾਸਤੇ, ਕਾਕੇ ਵਾਸਤੇ। ਚਲੋ ਜੀ, ਚੱਲਦੇ ਆਂ ਆਪਾਂ ਹੁਣ ਮੂਸੇ ਵਾਲੇ ਦੀ ਕੋਠੀ। ਰੌਣਕ ਮਿੱਤਰੋ ਪੂਰੀ ਹੁੰਦੀ ਇੱਥੇ, ਪੂਰੀ ਰੌਣਕ। ਆ ਖੜੀ ਆਪਣੀ ਟੀਮ ਲੈ ਵੀ ਇੱਥੋਂ।
ਆਹ ਆਉਂਦੀ Haveli ਆ ਗਈ।
ਲੋ ਵੀ ਮਿੱਤਰੋ, ਅੱਗੇ ਆ ਗਿਆ ਉਹਦਾ ਪਿੰਡ ਮੂਸੇ ਦਾ, ਅੱਗੇ ਕੋਠੀ ਆ ਗਈ ਉਹਦੀ ਸਾਹਮਣੇ। ਮਿੱਤਰੋ, ਪਹੁੰਚ ਗਏ ਮੂਸੇ, ਲੈ ਮੂਸੇ ਜੱਟ ਦੀ Haveli ਪਹੁੰਚ ਗਏ, ਮੂਸੇ ਜੱਟ ਦੀ Haveli.
ਟਰਾਲਾ ਖੜਾ ਸਾਹਮਣੇ ਪਹਿਲੇ।
ਹਾਂ, ਉਹ ਖੜੇ ਖੜਾ ਗੱਡ ਖਾਨਾ ਮੂਸੇ ਦਾ।
ਆ ਸਪਰੇ ਵਾਲੀ ਬਾਕੀ ਪੈਂਤੀ ਚਲਾਈ ਉਹਨੇ।
ਆਪਾਂ ਆਪਣੀ ਟੀਮ ਨੂੰ ਕਿਹਾ ਸੀ, ਆ ਗਏ ਫਿਰ ਮੂਸੇ।
ਨਹੀਂ ਨਹੀਂ ਗੱਲ
ਉਨਾਹਠ ਗਿਆਰਾਂ Sidhu Moose Wala, ਇਹਨਾਂ ਨਾਲ ਬਹੁਤ ਪਿਆਰ ਸੀ ਯਾਰ ਸਿੱਧੂ ਬਾਈ ਦਾ ਵੀ। ਹੈਂ ਆਹੋ ਰੱਬਾ, ਧੱਕਾ ਕਰ ਗਿਆ ਵਿਚਾਰੇ ਨਾਲ। ਆ ਖੜੇ ਝੋਟੇ
ਉਹ ਪੂਰੀ ਪਲੇਟ ਬਣਾ ਕੇ ਨਾਲ ਹੀ ਹੋਵੇ ਹੈ ਕੋਈ ਹੋਰ ਝੋਟਾ ਵੀ ਲਗਾ ਸਕਦੇ ਹਾਂ, ਝੋਟਾ ਵੀ ਹੋਵੇ।
ਹੈ ਕੋਈ ਹੋਰ ਹੈਂ?
ਹੂੰ ਨਿਸ਼ਾਨ ਗੱਡੀ।
ਹੂੰ ਹੂੰ
ਹੂੰ ਤੇ ਟਾਇਰ ਟੂਰ ਸਾਰੇ ਪਵਾ ਤੇ
ਹੂੰ ਹੂੰ ਤਿਆਰ ਕਰ ਲਏ ਬਾਕੀ ਦਾ।
ਉਹਦੇ ਵਿੱਚ ਚੱਪਲ ਪਈ ਹੈ ਜੀ ਉਹਦੇ। ਆ ਮੋਰੇ ਉਵੇਂ ਉਹਨੇ ਰੰਗ ਰੁੰਗ ਮਰਾਤਾ ਨਾ, ਮੋਰੇ ਉਵੇਂ ਖੜੇ ਨੇ, ਗੋਲੀਆਂ ਵੱਜੀਆਂ ਨੇ।
ਆਹ ਥਾਰ ਸੀ ਬਾਈ, ਉਹ ਗੋਲੀਆਂ ਦੇ ਨਿਸ਼ਾਨ ਉਵੇਂ ਪਏ ਆ।
ਆ ਇੱਥੇ ਬੰਪਰ ਤੇ ਚੜ ਕੇ ਮਾਰਦਾ ਸੀ ਗੋਲੀਆਂ।
ਆਹੋ ਰੱਬਾ,
ਕਾਮਯਾਬ ਨਹੀਂ ਸ਼ੀਸ਼ਾ ਟੁੱਟਿਆ ਵੇਖ ਲਿਆ।
ਹੂੰ
ਇਹ ਤਾਂ ਚਲਾ ਲੈਂਦੇ ਨੇ ਕਈ ਵਾਰ ਤੇ ਆਹ ਛੋਟੀ ਗੱਡੀ ਹੈਗੀ ਉਹ, ਬਾਕੀ ਚਲਾ ਲੈਂਦੇ ਨੇ ਸਾਰੇ। ਆਹ ਨਹੀਂ ਚਲਾਉਂਦੇ ਹਾਂ ਜਿੰਦੇ ਜਿੱਦਾਂ ਨੂੰ ਛੋਟਾ ਸਿੱਧੂ ਆਏ ਲੈ ਕੇ ਆਇਆ।
ਦੂਜਾ ਇਹ ਵੀ ਲੈ ਗਿਆ।
ਹੂੰ ਇਹਦੇ ਤੇ ਲਾਣਾ ਹੂੰ
ਖੜਾ ਝੋਟਾ।
ਉਹ ਰੀਲ ਨੂੰ ਪਤਾ ਲੱਗਦਾ ਜੀ ਖੜਾ ਹੁੰਦਾ ਜੀ।
ਹੂੰ ਕਹਿੰਦੇ ਗੇਟ ਬੰਦ ਆ, ਅੰਦਰ ਜਾਇਆ ਨਹੀਂ ਜਾਣਾ। ਨਾਟ ਗਿਆ ਕਿ ਮੂਸੇ ਜੱਟ ਦੀ ਕੋਠੀ। ਚੱਲੀਏ ਆਪਾਂ ਮੂਸੇ ਵਾਲੇ ਦੇ ਪੁਰਾਣੇ ਘਰੇ। ਆਪਾਂ ਆ ਗਏ ਜੀ ਮੂਸੇ ਪਿੰਡ 'ਚ। ਉਹ ਮੂਸੇ ਪਿੰਡ ਦਾ ਗੁਰਦੁਆਰਾ ਤੇ ਚੱਲਦੇ ਹਾਂ ਆਪਾਂ ਅੱਗੇ ਮੂਸੇ ਵਾਲੇ ਦੇ ਪੁਰਾਣੇ ਘਰੇ।
ਕਾਂਗੜ ਵਾਲੀ
ਮੀਂਹ ਨੇ ਬਹੁਤ ਹੀ ਕੰਮ ਖਰਾਬ ਕੀਤਾ ਹੋਇਆ।
ਰੇਸ ਰੱਖ, ਰੇਸ ਬੰਦ ਹੁੰਦੀ ਕਰੇ।
ਉਹ ਜਿਹੜਾ ਡਾਕਟਰ ਗਾਣਾ ਸੀ ਮੂਸੇ ਵਾਲੇ ਦਾ, ਇੱਥੇ ਹੀ ਸ਼ੂਟ ਹੋਇਆ ਸੀ ਉਹ।
Haveli ਵਿੱਚ ਉਹ ਆਂਦਾ ਉਹ ਆਂਦਾ ਉਹ ਦੂਜੇ ਕਿਸੇ ਦਾ ਆਮਣੀ ਹੈ, ਕਹਿੰਦਾ ਕੀ ਕੀਤੀ ਜਾਂਦਾ ਹੈ?
ਆਹ ਦੇਖੋ ਉਹੀ Haveli ਪੁਰਾਣੀ,
ਕਹਿੰਦਾ ਸੱਦ ਲੈ ਚਾਚੂ ਨੂੰ,
ਆ ਪੁਰਾਣੀ Haveli,
ਆ ਪੁਰਾਣੀ Haveli ਹੈ ਨਾ।
ਉਹ ਸੱਦ ਲੈ ਡਾਕਟਰ ਨੂੰ।
ਸਾਈਡ ਤੇ ਲਾ ਲਓ ਫਿਰ।
ਐਸ ਕਰ ਸ਼ੂਟਿੰਗ ਹੋਈ ਇਹਨਾਂ ਕਰੇ ਇਹਨਾਂ
ਇੱਥੇ ਸਾਰੀ ਸ਼ੂਟਿੰਗ ਹੋਈ ਆ ਆਹ Haveli 'ਚ ਡਾਕਟਰ ਗਾਣੇ ਦੀ ਹੈ,
ਉਹ ਜਰਦੇ ਜੇ ਬਾਰੇ ਨਹੀਂ ਗੱਲ ਕਰ
ਆਹ Haveli ਆ ਗਈ।
ਜਿਹਦੇ 'ਚ ਕਹਿੰਦਾ ਚਾਚਾ ਊ।
ਇੱਥੇ ਲਿਖ ਪੁੱਛਣ ਲਿਖਾ
ਇਹ ਲਿਖਿਆ ਨਹੀਂ ਮੈਂ ਇੱਥੇ ਹੋਈ ਆ। ਉਹ ਲਗਾ
ਆ
ਅੰਦਰ ਨੂੰ।
ਜਾਂਦਾ ਲੈਟ ਬੋਰਡ
ਬਾਈ ਕਹਿੰਦਾ ਮੈਂ ਤੁਹਾਨੂੰ ਛੱਡ ਆਉਣਾ। ਬਾਈ ਨੂੰ ਪੁੱਛਿਆ ਸੀ ਯਾਰ ਮੂਸੇ ਵਾਲੇ ਦੇ ਪੁਰਾਣੇ ਘਰੇ ਜਾਣਾ, ਕਹਿੰਦਾ ਮੇਰੇ ਮਗਰ ਹੀ ਆ ਜਾਓ।
ਉਹ ਬਾਬਾ ਆ ਬੋਰਡ
ਲਓ ਜੀ, ਕਹਿੰਦੇ ਮੂਸੇ ਵਾਲੇ ਦੇ ਪੁਰਾਣੇ ਘਰੇ ਚੱਲੇ ਆ। ਆਹ ਦੇਖੋ ਜੀ ਮੂਸੇ ਪਿੰਡ ਦੀ ਸੱਥ, ਬੈਠੇ ਲੋਕ। ਮਿੱਤਰੋ ਇਹ ਤਾਂ ਲੋਕ ਹੈ ਕਿਉਂਕਿ ਸਾਰੇ ਉੱਧਰ ਕੋਠੀ 'ਚ ਹੀ ਨੇ। ਚੱਲਦੇ ਆ ਫਿਰ ਆਪਾਂ ਇੱਥੋਂ। ਲਓ ਜੀ, ਹੁਣ ਆਪਾਂ ਚੱਲੇ ਆ ਜਵਾਹਰ ਕੇ, ਜਿੱਥੇ ਮੂਸੇ ਵਾਲੇ ਨੂੰ ਗੋਲੀਆਂ ਮਾਰ ਕੇ ਗਏ ਸੀਗੇ। ਮਿੱਤਰੋ ਆ ਗਏ ਆਪਾਂ ਜਵਾਹਰ ਕੇ, ਜਿੱਥੇ ਮੂਸੇ ਵਾਲੇ ਦੇ ਗੋਲੀਆਂ ਵੱਜੀਆਂ ਸੀ।
ਆ ਬੱਸ ਜਿਹੜੀ ਆ
ਉਹ ਚੌਂਕ ਆ ਗਿਆ ਜਿੱਥੇ ਉਹ ਕੈਮਰੇ ਸੀਗੇ।
ਰਾਈਟ ਨਹੀਂ ਸਾਰ ਐਸ ਕਾਰ ਦਾ ਕੈਮਰਾ ਸੀ ਉਹ।
ਇੱਥੇ ਸੀ ਬਾਈ ਦੀ
ਐਸ ਕਰ ਦਾ।
ਹਾਂ,
ਲਾਸਟ ਰਾਈਡ। ਅੱਗੇ ਜਾ ਕੇ ਵਿਖਾਉਣੇ ਤੁਹਾਨੂੰ।
ਇੱਥੋਂ ਇੱਥੋਂ ਕੈਮਰੇ ਸ਼ੂਟ ਹੋਈ ਸੀ।
ਹਾਂ, ਇਧਰ ਗੱਡੀਆਂ ਬਾਹਰ ਨਿਕਲੀਆਂ ਨੇ,
ਹਾਂ, ਇੱਧਰ ਗੱਡੀਆਂ ਮੁੜੀਆਂ ਨੇ
ਹਾਂ, ਇੱਥੋਂ ਹੀ ਆਈ ਹੈ।
ਗੱਡੀਆਂ ਐਨ ਮੁੜੀਆਂ।
ਤੇ ਇੱਥੋਂ ਟਰੈਲੀ ਆਉਂਦੀ ਇੱਕ ਟਰੈਕਟਰ ਟਰੈਲੀ।
ਹੂੰ,
ਹਾਂ, ਅੱਗੋਂ ਟਰੈਲੀ ਆਉਂਦੀ ਏ, ਟਰੈਲੀ ਟਰੱਕ ਇੱਧਰ ਖੜੀ ਹੈ।
ਹਾਂ, ਅਗਲੇ ਬਣੇ ਇੱਧਰ ਗੁਰ
ਅੱਗੇ ਵੀ ਕੈਮਰੇ ਲੱਗੇ।
ਨਾ, ਅੱਗੇ ਨਹੀਂ ਕੋਈ ਕੈਮਰਾ, ਅੱਗੇ ਪਤਾ ਹੀ ਕੋਈ ਲੱਗਾ ਕੀ ਅੰਦਰ ਹੈ।
ਅੱਛਾ,
ਇੱਥੋਂ ਇੱਥੋਂ ਸਾਹਮਣੇ ਗੋਲੀਆਂ ਵੱਜਦੀਆਂ ਰਹੀਆਂ ਨੇ। ਅਗਾਂਹ ਚੱਲ, ਆਪਾਂ ਇਹਨੂੰ ਜਾਣਾ, ਆਪਾਂ ਇਹਨੂੰ
ਅੱਗੇ ਜਾ ਕੇ
ਹਾਂ, ਟਰੈਲੀ
ਜਾਣਾ।
ਅੱਗੇ ਜਾ
ਟਾਟਾ ਗਵਾਲਾ ਨੀਲਾ
ਆ ਆ
ਕੇ ਚੱਲੀਆਂ ਸੀ ਗੋਲੀ।
ਜਿਹਾ ਸੀ ਨਾ,
ਆ ਗੇਟ ਨੂੰ ਵੀ ਹਾਂ, ਇੱਧਰ ਇੱਧਰ ਇਸ ਗੇਟ ਨੂੰ ਵੀ ਉਹ ਵੱਜੀਆਂ ਨੇ ਗੋਲੀਆਂ।
ਇਹਨੂੰ
ਉਹ ਚੱਲ, ਉਹ ਜਿੱਥੇ ਉਹ ਨਿਸ਼ਾਨ ਲੱਗੇ ਇੱਥੇ ਹੀ ਚੱਲ, ਇੱਥੇ ਬਲਿਆ ਗਿਆ ਸੀ ਵਿਚਾਰਾ, ਉਹ ਜਿੱਥੇ ਨਿਸ਼ਾਨ ਲੱਗਾ।
ਹਾਂ, ਆਹ ਇੱਥੇ ਵੀ ਨਿਸ਼ਾਨ ਲੱਗੇ ਹੋਵੇ, ਉਹ ਅੱਗੇ ਨਿਸ਼ਾਨ। ਇੱਥੇ ਚੱਲੀਆਂ ਸੀ ਬਾਈ ਗੋਲੀਆਂ,
ਇੱਥੇ ਗੱਡੀ ਰੁਕੀ ਰਹੀ ਚਾਰ ਦਿਨ ਕਿ ਨਹੀਂ ਇੱਥੇ ਟਾਇਰਾਂ 'ਚ ਗੋਲੀਆਂ ਮਾਰੀਆਂ।
ਉਹ ਨਿਸ਼ਾਨ ਰਹੇ ਉੱਤੇ ਗੋਲੀਆਂ ਦੇ।
ਠੀਕ ਹੈ।
ਉਹ ਅੱਗੇ ਗੇਟ ਤੇ ਵੀ ਨਿਸ਼ਾਨ ਹੈਗੇ ਗੋਲੀਆਂ ਦੇ।
ਉਧਰ ਹੀ ਵੱਜਿਆ ਸੀ।
ਉਹ ਉੱਥੇ ਤੱਕ ਵੱਜੀਆਂ ਜਾ ਕੇ, ਇੰਨੀ ਮਾਰ ਸੀ ਗੋਲੀ ਦੀ, ਹਿਸਾਬ ਲਾ ਲਾ।
ਉਹ ਸਾਹਮਣੇ ਗੇਟ ਤੇ
ਜਣੇ ਪਤਾ ਕਿੰਨੇ ਸੀ ਉਦੋਂ?
ਚਾਰ
ਕਿੰਨੇ ਜਣੇ ਸੀ?
ਜਣੇ ਪਤਾ ਕਿੰਨੇ ਸੀ?
ਇੱਥੇ ਚੱਲੀਆਂ ਸੀ ਬਾਈ ਗੋਲੀਆਂ। ਭਾਣੇ ਆਪ ਚੱਲੀਏ, ਬਹੁਤ ਟਾਈਮ ਦਾ ਕਿਹਾ ਹੋਇਆ ਸੀ ਆਪਾਂ ਆਪਣੇ ਸੱਜਣਾ ਨੂੰ, ਆਪਣੀ ਟੀਮ ਨੂੰ। ਆ ਗਏ ਹੁਣ ਸਾਰੇ ਇਕੱਠੇ ਹੋ ਕੇ, ਚੱਲਦੇ ਆਂ ਬਈ ਆਪਾਂ।
ਇਹ
ਲੋ ਮਿੱਤਰੋ, ਬਠਿੰਡੇ ਕੋਲ ਆ ਕੇ ਸਬੱਬ ਬਣਿਆ ਵੀ ਦਮਦਮਾ ਸਾਹਿਬ ਚੱਲੀਏ ਗੁਰੂ ਘਰੇ,
ਪਰਲੇ ਪਾਸੇ ਮਾਰ ਕੇ ਉੱਥੋਂ ਲੈ।
ਤੇ ਆਪਾਂ ਚੱਲੇ ਹੁਣ ਆਪਾਂ ਗੁਰੂ ਘਰ।
ਕੀ ਯਾਰ
ਵਾਹਿਗੁਰੂ ਵਾਹਿਗੁਰੂ।
ਜੈ ਬਾਬਾ। ਕਿਹੜਾ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਹਾਂ, ਪਹੁੰਚ ਗਏ ਤਖਤ ਸ੍ਰੀ ਦਮਦਮਾ ਸਾਹਿਬ।
ਆਪਾਂ ਪਹੁੰਚ ਗਏ ਤਖਤ ਸ਼੍ਰੀ ਦਮਦਮਾ ਸਾਹਿਬ, ਦਰਸ਼ਨ ਮੇਲੇ ਕਰਦੇ ਆ ਫਿਰ ਆਪਾਂ ਗੁਰੂ ਘਰੇ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ ਦਾਤਿਆ। ਆਪਾਂ ਪਹੁੰਚ ਗਏ ਹਾਂ ਜੀ ਤਖਤ ਸ਼੍ਰੀ ਦਮਦਮਾ ਸਾਹਿਬ।
ਹੂੰ
ਵਾਹਿਗੁਰੂ ਸੱਚਾ ਪਾਤਸ਼ਾਹ। ਮਿਲਦੇ ਹਾਂ ਆਪਾਂ ਜੀ ਦਰਸ਼ਨ ਮੇਲੇ ਕਰਕੇ ਵਾਹਿਗੁਰੂ ਜੀ ਦੇ। ਉਹ ਗੁਰੂ ਘਰੇ ਦਰਸ਼ਨ ਮੇਲੇ ਕਰਕੇ ਤੇ ਆਪਾਂ ਹੁਣ ਚੱਲੇ ਆ ਵਾਪਸੀ ਘਰ ਨੂੰ।
ਮਰਾੜ ਕਲਾਂ
ਬਾਕੀ ਅੱਛਾ Sabbe ਕੋਲ ਵੀ ਜਾਣਾ ਹੁਣ, ਬਾਕੀ ਸਲਾਹ ਬਣ ਸਕਦੀ ਹੈ Sabbe ਕੋਲ ਜਾਣ ਦੀ।
ਅਜੇ ਲਾਣੇ ਆ।
ਮਰਾੜ ਕਲਾਂ ਦੇਖਦੇ ਹਾਂ ਅੱਗੇ ਅੱਗੇ। ਆਪਾਂ ਆ ਗਏ ਬਠਿੰਡੇ, ਹੁਣ ਇੱਥੋਂ ਜਾਣਾ ਆਪਾਂ ਮਰਾੜ ਕਲਾਂ Sabbe ਦੇ ਪਿੰਡ। ਇਹ ਮੈਨੂੰ ਲੱਗਦਾ ਜਿੱਥੇ ਤੱਕ ਮੇਰਾ ਆਈਡੀਆ ਫਲੈਟ ਹੀ ਬਣ ਰਹੇ ਨੇ।
ਮੁੱਲ ਮੁੱਲ ਵੇਖਦੇ ਫਲੈਟ ਹੀ ਆ।
ਆ
ਲਓ ਵੀ ਆਪਾਂ ਪਹੁੰਚ ਚਲੇ ਮਰਾੜ ਕਲਾਂ।
ਹਾਂਜੀ ਮਿੱਤਰੋ, ਆਪਾਂ ਜਾ ਰਹੇ ਸੀ ਮਰਾੜ ਕਲਾਂ ਤੇ ਆਪਾਂ ਰੁਕ ਗਏ ਰਸਤੇ 'ਚ, ਚੱਲ ਕੋਲਡ ਡਰਿੰਕ ਵਗੈਰਾ ਪੀ ਲਈਏ। ਆ ਖੜੇ ਮੇਰੇ ਸੱਜਣ ਤੇ ਨਾਲੇ ਦੋ ਕੁ ਮਿੰਟ ਰੈਸਟ ਹੋ ਜੂਗੀ ਤੇ ਚੱਲਦੇ ਚੱਲਦੇ ਫਿਰ ਅੱਗੇ।
ਆਏ ਕੋਲਡ ਡਰਿੰਕ ਪੀ ਲਓ।
ਆ ਗਿਆ ਆ ਗਿਆ ਆ ਗਿਆ ਆ ਜਾ ਰਿਹਾ ਜੀ ਰੋਡ ਸਿੱਧਾ ਮਰਾੜ ਕਲਾਂ ਨੂੰ। ਲੋ ਮਿੱਤਰੋ, ਪਹੁੰਚ ਗਏ ਸੀ ਆਪਾਂ ਮਰਾੜ ਕਲਾਂ।
Sabbe ਘਰੇ ਜਾਣਾ ਹੈ।
ਵੀਰੇ ਮਰਾੜ ਦਾ ਪਿੰਡ ਇਹੋ ਹੀ ਹੈ। Sabbe ਦੇ ਘਰੇ ਜਾਣਾ ਸੀ Sabba. ਆ ਇੱਥੇ ਨੂੰ।
ਗਲੀ 'ਚ ਗਲੀ 'ਚ ਇੱਧਰ।
ਨਹੀਂ ਨਹੀਂ, ਇੱਧਰ ਇੱਧਰ ਨੂੰ।
ਆ ਜੀ Sabbe ਬਾਈ ਦਾ ਘਰ, ਕੰਮ ਚੱਲ ਰਿਹਾ ਜੇ। ਮਿੱਤਰੋ, ਆਪਾਂ ਨੂੰ Sabbe ਵੀਰ ਦੇ ਬਾਪੂ ਜੀ ਕਹਿੰਦੇ ਕਿ ਆ ਹੀ ਰਿਹਾ Sabba ਤੇ ਦਸ ਮਿੰਟ ਵੇਟ ਕਰ ਲਓ ਬੈਠ ਕੇ।
ਆ ਹੀ ਰਿਹਾ।
ਆਈ ਕਿਹਾ ਕੋਈ ਨਹੀਂ, ਕਰ ਲੈਨੇ ਵੇਟ, ਮਿਲੀ ਚੱਲਦੇ ਫਿਰ। ਮੈਂ ਕਿਹਾ ਹੁਣ ਆਏ ਤਾਂ। ਆਏ ਜੀ Sabbe ਵੀਰ ਦਾ ਘਰ, Sabbe ਵੀਰ ਦੇ ਬਾਪੂ ਜੀ ਬੈਠੇ। ਬੈਠੇ ਆ ਜੀ Sabbe ਬਾਈ ਦੇ ਘਰੇ ਤੇ ਕੰਮ ਚੱਲੀ ਜਾਂਦਾ ਬਾਈ ਘਰੇ। ਆ ਗਿਆ ਬਾਈ Sabba. ਹੋਰ ਕੀ ਹਾਲ ਨੇ ਬਾਈ?
ਠੀਕ ਹੈ ਵੱਡੇ ਬਾਈ, ਕਿਵੇਂ ਹੋਰ ਠੀਕ ਹੈ? ਕਿਵੇਂ ਬਾਈ?
ਤੁਸੀਂ ਦੱਸੋ।
ਵਾਹ ਵਧੀਆ ਵੀਰੇ।
ਕੀ ਹਾਲ ਨੇ ਬਾਈ? ਬਾਈ ਨੇ ਉੱਪਰ ਹੀ ਸੱਦ ਲਿਆ, ਕਹਿੰਦਾ ਉੱਪਰ ਹੀ ਆ ਜਾਓ। ਠੀਕ ਹੈ ਬਾਈ। ਉਹ ਮਿੱਤਰੋ, ਆਪਾਂ Sabbe ਬਾਈ ਨੂੰ ਮਿਲ ਕੇ ਤੇ ਚੱਲ ਪਏ ਹੁਣ ਘਰ ਨੂੰ। ਬਹੁਤ ਵਧੀਆ ਨੇਚਰ ਲੱਗਾ ਬਾਈ ਦਾ, ਵਧੀਆ ਮਿਲਿਆ ਸਾਰਿਆਂ ਨੂੰ। ਚੱਲਦੇ ਹੁਣ ਆਪਾਂ ਘਰੇ। ਉਹ ਆਪਾਂ ਪਹੁੰਚ ਗਏ ਪਿੰਡ ਤੇ ਆਪਾਂ ਘੁੰਮ ਫਿਰ ਆਏ ਸੀ, ਵਧੀਆ ਰਿਹਾ ਏਦਾਂ ਵੈਸੇ ਆਪਣਾ ਦਿਨ।
ਬਹੁਤ ਨਜ਼ਾਰਾ ਆਇਆ, ਬਹੁਤ ਨਜ਼ਾਰਾ ਆਇਆ।
ਲੋ ਵੀ ਮਿੱਤਰੋ, ਦੱਸੋ ਕਿਵੇਂ ਲੱਗਾ ਅੱਜ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਲਾਕਾਰ ਮਿਲੇ, ਨਜ਼ਾਰਾ ਆਇਆ ਉੱਥੇ।
ਵਧੀਆ ਜੀ, ਵਧੀਆ ਰਿਹਾ, ਵਧੀਆ।
ਸਭ ਨੂੰ ਮਿਲ ਕੇ ਆਏ।
ਹਾਂ, Sabba ਵਧੀਆ ਨੇਚਰ ਸੀ ਬੰਦੇ ਦਾ ਨਾ।
Sabbe ਨੂੰ ਮਿਲ ਕੇ ਆਏ ਕਲਾਕਾਰ।
ਬਹੁਤ ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਮੈਂ ਹੱਸ ਕੇ ਮਿਲਿਆ ਸਾਰਾ ਕੁਝ।
ਓਕੇ ਸੀ ਕੰਮ। ਹਾਂ, ਚਲੋ ਜੀ, ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਖਤਮ। ਮਿਲਦੇ ਹਾਂ ਅਗਲੇ ਵਲੌਗ 'ਚ। ਧੰਨਵਾਦ।